ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਾਗ ਆਪਣਾ ਬਣ ਕੇ ਤਿਆਰ ਆ। ਆਪਾਂ ਪਾ ਰਹੇ ਹਾਂ ਸਾਗ ਦੇ ਵਿੱਚ ਮੱਕੀ ਦੇ ਆਟੇ ਦਾ ਆਲਣ। ਸਾਗ ਬਣਾਇਆ ਜੀ ਚੁੱਲ੍ਹੇ ਤੇ, ਗ੍ਰੈਂਡਰ ਫੇਰਾਂਗੇ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਹੀ ਫੇਰਾਂਗੇ। ਪਹਿਲਾਂ ਨਾਲ ਦੀ ਨਾਲ ਘੋਟਣਾ ਫੇਰ ਲਿਆ ਸੀਗਾ ਜੀ, ਘੋਟਣੇ ਦੇ ਨਾਲ ਵੀ ਘੋਟ ਲਿਆ ਸੀ। ਕੜਛੀ ਦੇ ਨਾਲ ਸਾਰਾ ਮੱਕੀ ਦੇ ਆਟੇ ਦਾ ਆਲਣ ਪਾ ਕੇ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਧਰ ਜੀ ਆਪਾਂ ਨੇ ਰੱਖ ਲਿਆ ਗਰਮ ਪਾਣੀ, ਸਾਗ ਚ ਆਲਣ ਪਾਏ ਤੇ ਪਾਵਾਂਗੇ।
ਉਦਣ ਵੀ ਮੈਂ ਧਰਿਆ ਇੰਨਾ ਹੀ ਸੀ।
ਬਹੁਤ ਆ ਇੰਨਾ ਕਿ ਵਿੱਚ ਇੱਕ ਅੱਧੀ ਕੋਈ ਦਾਲ ਸਬਜ਼ੀ ਬਣ ਜਾਊ।
ਕਿਰਨਾਂ ਦੇ ਤਾਂ ਸੀ ਕਿੰਨੇ।
ਵਧੀਆ।
ਸੱਤ ਦਾ ਨਹੀਂ, ਪੰਦਰਾਂ ਦਾ ਨਹੀਂ ਸੀ ਮੁੱਕਣਾ।
ਹੂੰ।
ਤੇ ਚਾ ਪਾਪਾ ਤਾਂ ਮੁੜ ਕੇ ਚਮਚਾ ਹੀ ਖਾਣ ਲੱਗ ਜਾਂਦਾ।
ਚਲ ਪਾਪਾ ਸਿਲੰਡਰ ਦੇਣ ਗਿਆ ਸੀ, ਨਾਲ ਸਾਗ ਦੇ ਆਇਆ। ਸਿਲੰਡਰ ਦੇ ਬਹਾਨੇ ਨਾਲ ਉਹਨਾਂ ਨੂੰ ਸਾਗ ਮਿਲ ਗਿਆ।
ਹੋਰ।
ਉਹਨਾਂ ਦੀ ਸ਼ਾਰਟ ਹੋ ਗਈ ਸੀ।
ਉਹਨਾਂ ਨੇ ਦੋ ਦਿਨ ਖਾਧਾ ਹੁਣ।
ਖਾਣਾ ਹੀ ਸੀ ਜਦ ਹੁਣ ਮਾਂ ਦੇ ਹੱਥਾਂ ਦਾ ਸਾਗ ਕਿਤੇ ਮਿਲਦਾ, ਕਰਮ ਵਾਲਿਆਂ ਨੂੰ ਮਿਲਦਾ। ਥੋੜ੍ਹਾ ਜਿਹਾ ਹੋਰ ਪਾ ਦਿਓ।
ਹਮ। ਪਾਸੇ।
ਸਵਾਦ ਹੀ ਲੱਗਣ ਲੱਗਿਆ ਸਾਗ। ਲਓ ਜੀ, ਚੰਗੀ ਤਰ੍ਹਾਂ ਪਹਿਲਾਂ ਕੜਛੀ ਨਾਲ ਮਿਕਸ ਕਰ ਦਾਂਗੇ, ਫਿਰ ਆਪਾਂ ਇਹਦੇ ਵਿੱਚ ਫੇਰਾਂਗੇ ਗ੍ਰੈਂਡਰ।
ਤੇ ਪਾਪਾ ਕਹਿੰਦੇ ਤੇਰਾ ਕੀ ਲਈ ਫਿਰ ਕਲੀ ਦੀ ਘੋਲਣ ਨੂੰ, ਫਿਰ ਮੁੜ ਕੇ ਪਤਾ ਸਾਗ ਘੋਟ ਕੇ ਲੁਕੋ ਕੇ ਰੱਖਦੀ ਹੁੰਦੀਆਂ ਨੇ।
ਦੁੱਧ ਨਹੀਂ, ਫਿਰ ਖਰਾਬ ਹੋ ਜਾਂਦੀ ਹੈ, ਤਾਂ ਸਾਗ ਵਾਸਤੇ ਠੀਕ ਰਹਿੰਦੀ ਹੈ, ਜਾਂ ਲੱਸੀ ਲੁੱਸੀ ਘੋਟੀ ਜਾਂਦੀ ਹੈ ਇਹਦੇ ਨਾਲ।
ਹਾਂ। ਨਹੀਂ।
ਲਓ ਜੀ, ਆਲਣਾ ਆਪਣਾ ਪੈ ਗਿਆ। ਹੁਣ ਮਧਾਣੀ ਨੂੰ ਵੀ ਧੋ ਲਾਂਗੇ ਗਰਮ ਪਾਣੀ 'ਚ, ਇਹੀ ਪਾਣੀ ਸਾਗ ਦੇ ਵਿੱਚ ਐਡ ਕਰ ਦਾਂਗੇ। ਘੋਟਣਾ ਫੇਰ
ਘੋਟਣਾ ਕਾਸ ਨੂੰ ਫੇਰਨਾ।
ਹੁਣ ਨਹੀਂ ਲੋੜ ਇਹਦੀ।
ਨਹੀਂ ਲਵੇੜ
ਠੀਕ ਆ, ਚੰਗੀ ਤਰ੍ਹਾਂ ਹੋ ਗਈ ਮਿਕਸ।
ਜਾਂ ਪਾਣੀ ਹੋਰ ਪਾ।
ਦੱਸਿਓ ਕਿੰਨਾ ਕੁ ਪਾਉਣਾ।
ਪਾ ਦੇ ਪਾ ਦੇ ਪਾ ਦੇ, ਬਸ ਬਸ।
ਸਾਗ ਬਣਾਉਣਾ ਕਿਹੜਾ ਸੌਖਾ, ਸਾਰੀ ਦਿਹਾੜੀ ਫੁੱਟ ਗਈ। ਤਿੰਨ ਚਾਰ ਘੰਟੇ ਵਧੀਆ ਰਿੱਝ ਗਏ।
ਪਾਣੀ ਜ਼ਿਆਦਾ ਸੀ, ਨਹੀਂ ਤਾਂ ਇੱਕ ਘੰਟਾ ਪਹਿਲਾਂ ਹੀ ਬਣ ਜਾਣਾ।
ਚੱਲ ਉਹਨਾਂ ਵਧੀਆ ਰਿੱਝ ਗਏ।
ਹੋਰ ਪਾ ਥੋੜ੍ਹਾ ਜਿਹਾ ਪਾਣੀ ਪਾ ਦੇ ਸਾਰੇ ਪੈ ਜਾਣਾ।
ਸਾਰੇ ਪਤਾ। ਲਓ ਜੀ, ਹੁਣ ਸਾਗ ਨੂੰ ਚੁੱਲ੍ਹੇ 'ਤੇ ਰੱਖ ਦਾਂਗੇ, ਚੰਗੀ ਤਰ੍ਹਾਂ ਪਕਾ ਲਾਂਗੇ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ। ਲਓ ਜੀ, ਸਾਗ 'ਚ ਪਾ ਲਿਆ ਆਲਣ, ਧਰਤਾ, ਚੰਗੀ ਤਰ੍ਹਾਂ ਪਕਾਵਾਂਗੇ ਆਲਣ। ਚੁੱਲ੍ਹੇ ਨੂੰ ਲਾ ਲਈ ਸੀ ਜੀ ਮਿੱਟੀ। ਹੁਣ ਨਾਲ ਹੀ ਬਣਾ ਲਾਂਗੇ ਜੀ ਉਹਦੇ ਮੱਕੀ ਦੇ ਪ੍ਰਸ਼ਾਦੇ। ਚਾਨਣੇ ਚਾਨਣੇ ਬਣ ਜਾਣਗੇ ਜੀ, ਫਿਰ ਹਨੇਰੇ ਦੇ ਵਿੱਚ ਵੀਡੀਓ ਵਿੱਚ ਵੀ ਨਹੀਂ ਦਿਸਦਾ ਹੈਗਾ। ਟਾਈਮ ਨਾਲ ਕੰਮ ਹੋ ਜਾਊਗਾ। ਕਈ ਵਾਰੀ ਲਿਫਾਫਾ ਲਾ ਲੈਂਦੇ ਨੇ ਜੀ ਤੇਲ ਲਾ ਕੇ, ਅੱਜ ਮੰਮੀ ਨੇ ਮਿੱਟੀ ਲਾਤੀ।
ਆ ਦਿੱਤਾ, ਫਿਰ ਵੀ ਲਿਆਈ।
ਲੋ ਜੀ, ਸਮਾਨ ਆ ਗਿਆ ਸਾਰਾ, ਬਣਾਉਣੇ ਪ੍ਰਸ਼ਾਦੇ। ਰੱਖਿਆ ਤਵਾ, ਤਵਾ ਹੁੰਦਾ ਜਦ ਤੱਕ ਗਰਮ ਵਧੀਆ ਜੀ, ਚਾਨਣੇ ਚਾਨਣੇ ਪੱਕ ਜਾਣਗੀਆਂ ਨਿਰੀ ਮੱਕੀ ਦੀਆਂ ਰੋਟੀਆਂ। ਗਰਮ ਪਾਣੀ ਨਾਲ ਆਟਾ ਗੁੰਨ ਲਿਆ।
ਕਦੇ ਕਿਹਨੇ ਲਿਆਇਆ ਪੱਪੀ ਨੇ ਹਲੇ ਇੱਥੇ ਵੀ ਚਾਚੀ।
ਕਰੀ ਹੋਈ।
ਹੁਣ ਪੈਸੇ ਨਾਲ ਲੈ ਮੁੰਡੇ ਨਿਆਣੇ ਦੇ ਕੱਪੜੇ ਲੈ ਕੇ ਦੇਣੇ। ਆਸੀ ਸੂਟ ਕਹਿੰਦੀ, ਫਿਰ ਮੈਂ ਕਿਹਾ ਆਹੀ ਆਸ਼ਮ ਦਿਖਾਇਆ, ਮੈਂ ਕਿਹਾ ਸਮਾਨ ਨੂੰ ਵਿਆਹ ਹੋ ਗਿਆ। ਦੁੱਧ ਵੀ ਮੁੱਲ ਲੈਣ ਕਿੰਨਾ ਮਹਿੰਗਾ ਉਹ ਲਿਆਓ। ਬੁੜੀਆਂ ਜਾਣ ਕੇ ਉਹਦਾ ਜਲੂਸ ਕੱਢ ਗਾਲੀ ਖਰਾਬ ਦੇਖਾਂ ਤਾਂ ਗਾਇਕ।
ਸਵੇਰ ਨੂੰ ਗਰਮ ਕਰਕੇ ਖਾ।
ਮੱਕੀ ਦੀ ਤਾਂ ਸਵੇਰ ਨੂੰ ਵੀ ਖਾਧੀ ਜਾਂਦੀ ਹੈ ਤਾਜ਼ੀ ਵਧੀਆ। ਲਓ ਜੀ, ਆਪਣੀ ਬਣ ਰਹੀਆਂ ਨੇ ਮੱਕੀ ਦੀਆਂ ਰੋਟੀਆਂ, ਨਾਲ ਲਵਾਂਗੇ ਸਾਗ ਦੇ। ਵਧੀਆ ਜੀ, ਚਾਨਣੇ ਚਾਨਣੇ ਬਣਾ ਲਈਆਂ, ਨਹੀਂ ਫਿਰ ਹਨੇਰਾ ਹੋ ਜਾਂਦਾ। ਹਨੇਰੇ 'ਚ ਵੀਡੀਓ ਵੀਡੀਓ ਉਹ ਵੀਡੀਓ 'ਚ ਨਹੀਂ ਫਿਰ ਦੀਂਦਾ ਹੈਗਾ ਹਨੇਰੇ 'ਚ।
ਇਹ ਵੀ ਦੱਸ ਵੀ ਚਾਨਣੇ ਬਣਾਈਆਂ ਨੇ।
ਅੱਗੇ ਦੋ ਤਿੰਨ ਵਾਰੀ ਹਨੇਰਾ ਹੀ ਹੋ ਗਿਆ ਸੀ। ਹਨੇਰਾ ਘੱਟ ਸੀਗਾ, ਉਹ ਵੀਡੀਓ 'ਚ ਵੱਧ ਕਾਲਾ ਜਿਹਾ ਲੱਗਣ ਲੱਗ ਜਾਂਦਾ। ਵਿਹੜੇ 'ਚ ਚੁੱਲ੍ਹਾ ਵਧੀਆ ਖੁੱਲ੍ਹਾ ਜਿਹਾ ਬਾਹਰ ਆ। ਚੁੱਲ੍ਹੇ 'ਚ ਰੋਟੀ ਆਪਾਂ ਗੈਸ ਦੇ ਰਾੜ ਤਾਂ ਲੈਂਦੇ ਹਾਂ, ਉਹ ਜਿਹਾ ਸਵਾਦ ਜਿਹਾ ਨਹੀਂ ਆਉਂਦਾ। ਲਓ ਜੀ, ਬਣ ਗਈਆਂ ਆਪਣੀਆਂ ਰੋਟੀਆਂ ਸਾਰੀਆਂ।